ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਤਾਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਅਪਲੋਡ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ। ਤਿੰਨੇ ਮੱਝਾਂ ਦੋਸਤੋ ਸੂਈਆਂ ਸਵਾਈਆਂ। ਡਿਟੇਲ ਇਹਨਾਂ ਮੱਝਾਂ ਦੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਚੱਲੀ ਜਾਂਦੇ ਵਧੀਆ ਕੰਮ ਕਾਰ?
ਵਧੀਆ ਜੀ, ਚੱਲੀ ਜਾਂਦਾ।
ਐਡਰੈਸ ਬੋਲੀਏ ਆਪਣਾ ਕਰੇ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਨਾਮ ਬੋਲੀਏ।
ਨਾਂ ਜੀ ਗੁਰਬਰਿਆਮ ਸਿੰਘ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤਿੰਨ ਮੱਝਾਂ ਜੀ ਆਪਣੇ ਕੋਲ। ਸ਼ੁਰੂ ਕਰੀਏ ਇਸ ਝੋਟੀ ਤੋਂ ਪਹਿਲਾਂ, ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਝੋਟੀ ਭਾਜੀ ਪਹਿਲਾ ਸੂਆ ਸੂਈ ਜੀ, ਮੂੰਹ ਚੌਗੀ ਜੀ ਤੇ ਐਮ ਉਨੱਤੀ ਦੀ ਬਰੀਡ ਜੀ।
ਹਾਂਜੀ। ਅੱਛਾ ਜੀ। ਐਮ ਉਨੱਤੀ ਦੀ ਆਪ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਮਗਰ ਜਿਹੜਾ ਮਲਪੀ ਹੈਗਾ ਬੱਚਾ ਜਿਹੜਾ ਕੱਟਾ ਤੇ ਉਹ ਸੁਲਤਾਨ ਦਾ।
ਸੁਲਤਾਨ ਬੁੱਲ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਨੇ ਵੀਰ ਸੂਈ ਨੂੰ?
ਇਹਨੂੰ ਭਾਈ ਸੂਈ ਨੂੰ ਹੋ ਗਿਆ ਜੇ ਕੋਈ ਹਫਤਾ ਦਸ ਦਿਨ ਜੀ। ਉਹ ਕਟਾ ਹੋਵੇ ਮਖਾ ਦੋ ਮਰਾ ਦੋ ਚੱਕ।
ਹਫ਼ਤਾ ਦਾ। ਠੀਕ ਹੈ ਜੀ। ਕਟਾ ਆ ਜਿਹੜਾ ਖਲੋਤਾ, ਇਹ ਕਟਾ ਦਾ।
ਨਹੀਂ, ਉਹ ਪਰਲਾ ਲਾਲ ਰੱਸੇ ਵਾਲਾ।
ਲਓ ਦੋਸਤੋ, ਕਟਾ ਕਰੋ ਚੈੱਕ, ਸੁਲਤਾਨ ਬੁੱਲ ਦਾ ਬੱਚਾ ਜੀ ਦੋਸਤੋ। ਜਿਹੜੇ ਵੀਰ ਨਿਰਖ ਪਰਖ ਕਰਨ ਵਾਲੇ ਉਹਨਾਂ ਨੇ ਆਪ ਕਰ ਲੈਣੀ ਹੈ। ਦੂਜੀ ਮੱਝ ਦਾ ਬੱਚਾ ਦੋਸਤੋ ਨਾਲ ਹੀ ਬੱਧਾ, ਦੋਵਾਂ ਦੇ ਬੱਚੇ ਤੁਹਾਨੂੰ ਇਕੱਠੇ ਵਿਖਾਤੇ ਜੇ। ਮੱਝ ਦੋਸਤੋ ਆਪ ਜਿਹੜੀ ਹੈਗੀ ਆ, ਇਹ ਹੈਗੀ ਆ ਐਮ ਉਨੱਤੀ ਦੇ। ਕਿੰਨਾ ਵੀਰ ਦੁੱਧ ਤਿਆਰ ਥੱਲੇ ਦੇ ਮੌਕੇ ਦਾ?
ਹੁਣ ਭਾਜੀ ਦਸ ਲੀਟਰ ਜੇ ਪੱਕਾ, ਕੋਈ ਦੋ ਤਿੰਨ ਡੰਗ ਚ ਹੋਵੇ ਭਾਵੇਂ ਗਾੜੀ।
ਪੱਕਾ ਤਿਆਰ ਹੈ? ਠੀਕ ਹੈ ਜੀ, ਕੱਢੀਏ ਬਾਹਰ ਨੂੰ। ਪਹਿਲਾ ਸੂਆ ਦੋਸਤੋ ਸੂਈ, ਚਾਰ ਦੰਦ ਮੂੰਹ, ਐਮ ਉਨੱਤੀ ਦਾ ਸੀਮਨ ਦੋਸਤੋ। ਇੱਕ ਹਫ਼ਤੇ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਹੁਣ ਜਿਹੜਾ ਦੁੱਧ ਮੌਕੇ ਦਾ ਦੋਸਤੋ ਦਸ ਕਿਲੋ ਤਿਆਰ ਜੇ। ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਵੀਰ ਕਹਿੰਦਾ ਚੋ ਕੇ ਆਪਣੀ ਤਸੱਲੀ ਕਰ ਲਏ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਕੱਦ ਕਾਠ ਦੋਸਤੋ ਮੈਂਹ ਦਾ ਕਰੋ ਚੈੱਕ।
ਚਵਾਈ ਵੀ ਭਾਜੀ ਸਵੇਰੇ ਛੇ ਵਜੇ ਦੀ ਚਵਾਈ ਜੀ, ਛੇ ਤੋਂ ਛੇ, ਕੋਈ ਝੋਟੀ ਨੂੰ ਬਾਜ਼ਾਰ ਨਹੀਂ ਲੱਗਾ।
ਠੀਕ ਹੈ ਜੀ ਦੋਸਤੋ, ਆਹ ਕਰੋ ਸਿੰਗ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਪੂਰਾ ਕੱਦ ਕਾਠ, ਪੂਰੀ ਫੁੱਲ ਹਾਈਟ ਤੇ ਆਰਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਤਿਆਰ ਕੀਤੀ ਇਹਨੇ ਕਰਮਾਂ ਵਾਲੀ ਨੇ। ਡਰਦੀ ਆ ਦੋਸਤੋ ਸਾਡੇ ਤੋਂ ਥੋੜਾ ਜਿਹਾ, ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਇੱਕ ਵਾਰੀ।
ਉਹ ਕੈਮਰੇ ਤੋਂ ਡਰਦੀ ਥੋੜਾ।
ਹਾਂਜੀ ਹਾਂਜੀ ਹਾਂਜੀ।
ਚੱਲ
ਲਓ ਦੋਸਤੋ, ਕਰ ਲਓ ਚੈੱਕ ਜੀ ਥਣਾਂ ਥਣਾਂ ਦੀ ਕੁਆਲਿਟੀ। ਚਾਰੇ ਥਣ ਗੈਪ ਦੇ ਵਿੱਚ, ਕੋਈ ਫੋਟ ਛਾਂਗਣੀ ਨਾਲ।
ਅੱਛਾ ਵੀਰ, ਕਿੰਨਾ ਕੁ ਦਾ ਮੁੱਲ ਕਰਦੇ ਆ?
ਇਹਦਾ ਭਾਜੀ ਮੁੱਲ ਕੋਈ ਆਪਾਂ ਲੱਖ ਨਹੀਂ ਕਰਨਾ ਤੇ ਨਾ ਅੱਸੀ ਪਚਾਸੀ ਕਰਨਾ, ਮੁੱਲ ਉਹ ਕਰਨਾ ਜਿਹਦੇ ਵਿੱਚ ਛੋੜ ਹੀ ਹੋਣੀ ਜੀ ਬਸ ਸੌ ਦੋ ਸੌ ਰੁਪਏ।
ਹਾਂਜੀ, ਠੀਕ ਹੈ ਜੀ, ਪਝੱਤਰ ਹਜ਼ਾਰ।
ਹਾਂ ਨਾ ਭਾਜੀ ਪਝੱਤਰ ਹਜ਼ਾਰ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਸੀਮਨ ਚੰਗਾ, ਬੱਚਾ ਵੀ ਦੋਸਤੋ ਚੰਗੇ ਸੀਮਨ ਦਾ, ਦੁੱਧ ਵੀ ਦੋਸਤੋ ਸੋਹਣਾ ਤਿਆਰ ਆ। ਸੂਆ ਪਹਿਲਾ, ਚਾਰ ਦੰਦ ਮੂੰਹ ਤੇ ਪਝੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਹਲਕਾ ਫੁਲਕਾ ਮੌਕੇ ਤੇ ਜਿਹੜਾ ਮਾਨਤਾਨ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਦੋ ਨੰਬਰ ਦੀ ਡਿਟੇਲ ਦੱਸੀਏ ਵੀਰ ਵੀਰਾਂ।
ਇਹ ਵੀ ਭਾਜੀ ਪਹਿਲਾ ਸੂਆ ਜੀ ਝੋਟੀ,
ਕਿੰਨਾ ਟਾਈਮ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀ ਹਫ਼ਤਾ ਦਸ ਦਿਨ ਆ।
ਠੀਕ ਹੈ ਜੀ। ਕਿੰਨਾ ਦੁੱਧ ਥੱਲੇ ਦੇ?
ਇਹਦੇ ਥੱਲੇ ਅੱਠ ਲੀਟਰ ਜੀ ਪੱਕਾ।
ਪੱਕਾ ਤਿਆਰ ਹੈ ਜੀ?
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ ਵੀਰ। ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਕੱਟੀ ਆ ਜੀ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਹਾਂਜੀ ਹਾਂਜੀ।
ਅੱਠ ਦਸ ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਸੂਆ ਦੋਸਤੋ ਇਹ ਵੀ ਪਹਿਲਾ ਸੂਆ ਸੂਈ। ਇਹ ਵੀਰ ਦੰਦਾਂ ਚੈੱਕ ਕੀਤੀ ਹੈ?
ਇਹ ਛਿੱਗੀ ਆ ਜੀ।
ਛਿੱਗੀ ਹੈ ਜੀ। ਇਹਦੀ ਦੋਸਤੋ ਪਿੱਠ ਪੁੜੇ ਦੀ ਕਰ ਲਓ ਚੜਾਈ ਚੈੱਕ। ਇਹ ਵੀ ਦੋਸਤੋ ਪਹਿਲਾ ਸੂਆ।
ਥੋੜੀ ਜੀ ਮੈਂ ਇਹ ਧੱਕ ਗਾਂਹ ਰੱਖਦੀ ਆ ਜੀ, ਬਾਕੀ ਚਵਾਈ ਚੂਈ ਮੈਂ ਦੀ ਇੱਕ ਨੰਬਰ ਓਕੇ ਆ
ਠੀਕ ਹੈ ਜੀ। ਦੁੱਧ ਦੋਸਤੋ ਹੁਣ ਜਿਹੜਾ ਅੱਠ ਕਿਲੋ ਤਿਆਰ ਜੇ। ਬਾਕੀ ਦੋਸਤੋ ਸੋਹਣੀ ਹੈ ਝੋਟੀ ਇਹ ਵੀ। ਧੱਕ ਦੱਸਤਾ ਵੀਰ ਨੇ ਵੀ ਗਾਂ ਰੱਖਦੀ ਥੋੜੀ ਜਿਹੀ, ਥਣਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ ਜੀ ਇੱਕ ਵਾਰੀ ਦੀ। ਅੱਛਾ ਵੀਰ, ਅੱਠ ਕਿਲੋ ਦੁੱਧ ਪੱਕਾ ਤਿਆਰ ਹੋਣਾ?
ਪੱਕਾ ਭਾਈ, ਤਿੰਨ ਡੰਗ ਚ ਹੋਏ ਭਾਵੇਂ।
ਠੀਕ ਹੈ ਜੀ। ਕੀ ਇਹਦਾ ਮੁੱਲ ਕਰਦੇ ਜੀ?
ਇਹਦਾ ਭਾਜੀ ਹਾਂ ਨਾ ਸੱਠ, ਛੋੜ ਹੀ ਹੋਣੀ ਦੋ ਸੌ ਰੁਪਏ ਜੀ।
ਸੱਠ ਹਜ਼ਾਰ ਰੁਪਇਆ। ਠੀਕ ਹੈ ਜੀ।
ਹਾਂਜੀ।
ਸੱਠ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ, ਦੋ ਸੌ ਰੁਪਇਆ ਛੋੜ ਹੋਊਗੀ ਮੌਕੇ ਤੇ ਜਿਹੜਾ ਕੋਈ ਵੀਰ ਖਰੀਦਣਾ ਹੋਊਗਾ। ਤਿੰਨ ਨੰਬਰ ਪਰ ਦੱਸੀਏ ਵੀਰ ਇਹਦੇ ਬਾਰੇ। ਇਹ ਵੀ ਸੂਈ ਵੀਰ?
ਇਹ ਭਾਜੀ ਸੂਈ ਆ, ਕੋਈ ਭਾਵੇਂ ਤੀਜੇ ਸੂਏ ਲਾ ਲੇ ਭਾਵੇਂ ਚੌਥੇ ਲਾ ਲੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਭਾਜੀ ਹੋਏ ਆ ਦਸ ਪੰਦਰਾਂ ਦਿਨ। ਇਹਦਾ ਬੱਚਾ ਮਰਿਆ, ਬੂਛੀ ਤੇ ਮਿਲਦੀ।
ਅੱਛਾ, ਬੂਸ਼ੀ ਦੇ ਮਿਲਦੀ।
ਹਾਂਜੀ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਇਹਦੇ ਥੱਲੇ ਹੈਗਾ ਭਾਈ ਦੁੱਧ ਅੱਠ ਨੌ ਲੀਟਰ।
ਅੱਠ ਨੌ ਲੀਟਰ ਹੈਗਾ ਜੀ।
ਹਾਂਜੀ ਹਾਂਜੀ।
ਕੱਢੀਏ ਬਾਹਰ ਨੂੰ ਵੀ। ਸੂਆ ਦੋਸਤੋ ਕੋਈ ਬੇਸ਼ੱਕ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਪੰਦਰਾਂ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਦੁੱਧ ਅੱਠ ਨੌ ਕਿਲੋ ਤਿਆਰ ਦੀ। ਹੁਣ ਵੀਰ ਕਹਿੰਦਾ ਬੱਚਾ ਨਹੀਂ ਜਿਹਦਾ ਹੈਗਾ, ਬੂਸ਼ੀ ਤੇ ਮਿਲਦੀ ਹੈ, ਬੂਸ਼ੀ ਬਣਾਈ ਹੈ ਵੀਰ ਨੇ ਇਹਦੀ ਬੱਚੇ ਦੀ। ਇਹ ਦੋਸਤੋ ਥੋੜੀ ਜਿਹੀ ਲਿੱਸਾਪਨ ਜ਼ਰੂਰ ਰੱਖਦੀ ਹੈ।
ਦੁੱਧ ਵੀਰ ਅੱਠ ਨੌ ਕਿਲੋ ਪੱਕਾ ਤਿਆਰ ਹੋਣਾ?
ਪੱਕਾ ਭਾਈ, ਚੋਲੇ ਕੋਈ ਦੋ ਤਿੰਨ ਦਾ।
ਕੀ ਮੁੱਲ ਕਰਦੇ ਦਾ?
ਇਹ ਭਾਜੀ ਕੱਲੀ ਦਾ ਤੇ ਪੰਤਾਲੀ ਆ, ਜੇ ਕੋਈ ਜੋੜੇ ਨਾਲ ਲਊਗਾ ਤੇ ਫਿਰ ਦੇ ਦਾਂਗੇ ਚਾਲੀ ਹਜ਼ਾਰ ਦੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਜੇ ਉਹਨਾਂ ਮਹੀਂ ਚੋਂ ਕੋਈ ਮੈਂ ਲਊਗਾ ਤੇ ਨਾਲ ਪਾਊਗਾ ਫਿਰ ਚਾਲੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਸਤੋ ਮੁੱਲ ਵੀਰ ਨੇ ਪੰਤਾਲੀ ਹਜ਼ਾਰ ਮੰਗਿਆ ਜੇ, ਜੇ ਕੋਈ ਜੋੜੇ ਦੇ ਨਾਲ ਪਾ ਲੂਗਾ ਤਾਂ ਫੇਰ ਵੀਰ ਕਹਿੰਦਾ ਚਾਲੀ ਹਜ਼ਾਰ ਦੀ, ਜੋ ਦੋ ਮੱਝਾਂ ਦੇ ਨਾਲ ਜਿਹੜਾ ਵੀਰ ਕੋਈ ਖਰੀਦੂਗਾ ਤੇ ਚਾਲੀ ਹਜ਼ਾਰ ਰੁਪਏ ਦੋਸਤੋ, ਨਹੀਂ ਤੇ ਕੱਲੀ ਦਾ ਮੁੱਲ ਪੰਤਾਲੀ ਹਜ਼ਾਰ ਜੇ। ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ, ਤਿੰਨੇ ਸੂਈਆਂ ਸਵਾਈਆਂ। ਇੱਥੇ ਆਓ ਦੋਸਤੋ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬੇਸ਼ੱਕ ਤਸੱਲੀ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਵੀਰ ਦੋਸਤੋ ਵੀਡੀਓ ਦੂਰ ਤੋਂ ਵੇਖਦਾ ਵਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰ ਸਕਦਾ ਵਾ। ਬੱਚੇ ਦੋਸਤੋ ਦੋਵਾਂ ਮੱਝਾਂ ਦੇ ਮਗਰ ਮੌਕੇ ਤੇ ਹੈਗੇ ਜੀ, ਇੱਕ ਮਗਰ ਦਾ ਇੱਕ ਮੱਝ ਦਾ ਜਿਹੜਾ ਬੱਚਾ ਵਾ ਉਹ ਐਕਸਪਾਇਰ ਹੋਇਆ ਵਾ। ਬਾਕੀ ਦੋਸਤੋ ਡਿਟੇਲ ਤੁਹਾਨੂੰ ਵੀਰ ਨੇ ਸਾਰੀ ਦੱਸ ਦਿੱਤੀ ਹੈ। ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਬਾਕੀ ਭਾਜੀ ਇੱਕ ਗੱਲ ਹੋ ਰਿਹਾ, ਜਿਹੜਾ ਭੈਣ ਭਰਾ ਕੋਈ ਮੰਨ ਲਓ ਸਾਈ ਪਾਉਂਦਾ ਨਾ, ਸਾਈ ਦਾ ਮੰਨ ਲਓ ਇਹ ਹੁੰਦਾ ਵਾ ਵੀ ਇੱਕ ਦਿਨ ਹੁੰਦਾ, ਇਹ ਨਹੀਂ ਵੀ ਪੰਜ ਪੰਜ ਦਿਨ।
ਠੀਕ ਹੈ ਜੀ। ਹੂੰ ਹਾਂਜੀ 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 ਹਾਂਜੀ
ਮੁੜ ਕੇ ਜਿਹਨੇ ਦੂਜਾ ਭੈਣ ਭਰਾ ਫੋਨ ਲਾਉਂਦਾ ਫਿਰ ਉਹ ਉਹਨੂੰ ਮੋੜਨਾ ਪੈਂਦਾ ਹਨ।
ਠੀਕ ਹੈ ਜੀ,
ਤੇ ਆਪਦਾ ਜਿਹਨੇ ਵੀ ਸਾਈ ਪਾਉਣੀ ਸਲਾਹ ਕਰਕੇ ਪਾਵੇ। ਪਹਿਲੀ ਗੱਲ ਤਾਂ ਇਹ ਨੇ ਇੱਥੇ ਆਵੇ, ਆ ਕੇ ਚੋ ਕੇ ਵੇਖੇ, ਫਿਰ ਸਾਈ ਪਾਵੇ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸਾਈ ਦੋਸਤੋ ਪਾਈ ਵਾਪਸ ਨਹੀਂ ਹੋਣੀ।
ਕਈ ਭੈਣ ਭਰਾ ਸਾਈ ਪਾ ਕੇ ਨਾ ਮੁੜ ਕੇ ਦੋ ਤਿੰਨ ਦਿਨ ਹੀ ਆਂਦੇ ਸਾਈ ਵਾਪਸ ਕਰੋ। ਆਪਾਂ ਹੀ ਘਰ ਚੋਂ ਮੈਂ ਲਈ ਹੋਵੇ ਤੇ ਮੁੜ ਕੇ ਮੋੜਦਾ ਜੀ ਕੋਈ?
ਠੀਕ ਹੈ ਜੀ,
ਅਗਲਾ ਆਂਦਾ ਮੈਨੂੰ ਖਰਾਬ ਕੀਤਾ।
ਠੀਕ ਹੈ ਜੀ। ਸਾਈ ਦਾ ਦੋਸਤੋ ਟਾਈਮ ਇੱਕ ਦਿਨ ਦਾ ਹੋਊਗਾ, ਇੱਕ ਦਿਨ ਤੋਂ ਬਾਅਦ ਦੋਸਤੋ ਸਾਈ ਵਾਪਸ ਨਹੀਂ ਹੋਣੀ, ਭਾਵੇਂ ਕੋਈ ਸਾਈ ਦਸ ਹਜ਼ਾਰ ਪਾ ਦੇ ਭਾਵੇਂ ਕੋਈ ਦੋ ਹਜ਼ਾਰ ਪਾ ਦੇ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।